ਜਿਹੜੇ ਗਿੱਟਿਆਂ ਦੇ ਧਾਗਾ ਬੰਨਦੇ ਨੇ ਨਾ ਮੈਂ ਸਮਝਦਾ ਵੀ ਭੇਡਾਂ ਇਸ ਸਿੰਘਾਂ ਦਾ ਕੰਮ ਨਹੀਂ ਜਿਹੜਾ ਗਿੱਟਿਆਂ ਦੇ ਭਾਗਾ ਤੋਂ ਬੜਾ ਬੜਾ ਉਲਟਾ ਪ੍ਰਚਾਰ ਬੜੇ ਕਿਸੇ ਨੇ ਬਾਹਾਂ ਤੇ ਵੱਧਾ ਕਿਸੇ ਲਾਤੇ ਪੱਦਾ ਰਹਿਤ ਨਾਮੇ ਚ ਲਿਖਿਆ ਸਿੱਖ ਹੋਏ ਗੜ ਤਾਗਾ ਮੇਲੇ ਚੌਪਟ ਬਾਜੀ ਗਨਕਾ ਖੇਲੇ ਸੈਸ ਜਨਮ ਸਵਾਨੋ ਖੇਲੇ ਜਿਹੜਾ ਸਿੱਖ ਦਾ ਪੁੱਤ ਹੋ ਕੇ ਤਾਗਾ ਪਾਉਂਦਾ ਜਾਂ ਪਾਉਂਦਾ 1000 ਕੁੱਤੇ ਦੀ ਜੂਨ ਭੋਗੇਗਾ ਅਕੋਰਡਿੰਗ ਟੂ ਰਹਿਤ ਨਾਮੇ ਸਾਨੂੰ ਤਾਗਾ ਚ ਇਤੇ ਰਹਿ ਗਿਆ ਸਾਨੂੰ ਗੁਰੂ ਦੀ ਕਿਰਪਾਨ ਭੁੱਲ ਗਈ ਕਿਰਪਾਨ ਪਾਨ ਧਾਰਿਆਂ ਕਰੋੜ ਪਾਪ ਟਾਰੀਂ ਔਰ ਗੁਰੂ ਨੇ ਸਾਨੂੰ ਕੀ ਕ੍ਰਾਂਤੀ ਲਿਆ ਕੇ ਦਿੱਤੀ ਸਰਵਾਰ ਬੜੀ ਪੁਰਾਣੀ ਐ ਲੇਕਿਨ ਸਾਨੂੰ ਗੁਰੂ ਨੇ ਕਿਰਪਾਨ ਦਿੱਤੀ ਯਾਦ ਰੱਖੋ ਜਿਹੜਾ ਗੁਰੂ ਦੀ ਮਰਯਾਦਾ ਤੋਂ ਬਾਹਰ ਉਹ ਗੁਰੂ ਕਾ ਸਿੱਖ ਨਹੀਂ ਆਪਾਂ ਜਾਬੀ ਵੀ ਛੱਡ ਗਏ ਆਪਾਂ ਜਪਜੀ ਵੀ ਛੱਡ ਗਏ ਅਸੀਂ ਕੰਨਾਂ 'ਚ ਫੂਕਾ ਮਰਾਉਣ ਲੱਗ ਪਏ ਤੇ ਅਜੀਬ ਜਿਹੀ ਕਹਿੰਦੇ ਸੇਖਾਂ ਅੱਜ ਕੱਲ੍ਹ ਰੋਕੀ ਰਾਸ਼ੀਆਂ ਦੇ ਬੜੇ ਸ਼ਕੀਨ ਰਾਸ਼ੀਆਂ ਦੇ ਆ ਕਈਆਂ ਨੇ ਪਨਪੇ ਛਾਪਾਂ ਪਾਈਆਂ ਨੇ ਇਹ ਮਕਰ ਰਾਸ਼ੀ ਦੀ ਛਾਪ ਹੈ ਇਹ ਕੁੰਭ ਦੀ ਹੈ ਇਹ ਮੇਘ ਦੀ ਹੈ ਮੈਂ ਕਿਹਾ ਵੀ ਤੂੰ 12 ਦੀ ਗੱਲ ਕਰਦਾ ਨਾ ਮੈਂ 72 ਰਾਸ਼ਾਂ ਦੀ ਇੱਕੋ ਇੱਕ ਆਪਾਈ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਨੇ ਦੀ ਕਿਰਪਾ ਹੋ ਗਈ ਤੇ ਮੈਨੂੰ ਇਹਨਾਂ ਦਾ ਗ੍ਰਹਿ ਨਹੀਂ ਲੱਗਣਾ ਤੂੰ ਤਾਂ ਨਹੀਂ ਵੀ ਮਕਰ ਰਾਸ਼ੀ ਮੇਰੇ ਤੇ ਪ੍ਰਭਾਵਨਾ ਪਾਵੇ ਕਿ ਫਲਾਣੇ ਸ਼ਾਪ ਨਾਲ ਤੇ ਫਲਾਣੇ ਮੁੰਦ ਨੇ ਮੈਂ ਕਿਹਾ ਮੈਂ ਕਲਗੀਧਰ ਪਾਤਸ਼ਾਹ ਦੇ ਇੱਕੋ ਕੜਾ ਪਾਇਆ ਜਿਹਦੇ ਤੇ ਗ੍ਰਹਿ ਚੱਲ ਹੀ ਨਹੀਂ ਸਕਦਾ ਜਿਹੜੇ ਗਿੱਟੇਆਂ